ਹਾਂਜੀ, ਤਾਂ ਮੈਥਮੈਟਿਕਸ ਦੇ ਵਿੱਚ ਆਪਾਂ ਇੱਕ ਤੋਂ ਲੈ ਕੇ ਦਸ ਤੱਕ ਦਾ ਜੋੜ ਕੀਤਾ ਸੀ। ਹੁਣ ਆ ਗਿਆ ਆਡ ਨੰਬਰਸ। ਆਡ ਨੰਬਰਸ, ਹੁਣ ਆਡ ਨੰਬਰਸ ਕਿਹੜੇ ਹੁੰਦੇ ਆ? ਜਿਹੜੇ ਦੋ ਤੇ ਡਿਵਾਈਡ ਨਹੀਂ ਹੁੰਦੇ। ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ, ਤੇਰਾਂ, ਪੰਦਰਾਂ, ਐ ਚੱਲੀ ਜਾਣ। ਆਡ ਨੰਬਰਸ ਦੀ ਗੱਲ ਕਰ ਰਹੇ ਹਾਂ ਅਸੀਂ, ਪ੍ਰਾਈਮ ਨੰਬਰਸ ਦੀ ਗੱਲ ਨਹੀਂ ਕਰ ਰਹੇ। ਉਹ ਵੀ ਕਰਾਂਗੇ ਕਿਸੇ ਦਿਨ। ਤਾਂ ਇਹ ਆਡ ਨੰਬਰਸ ਹੈ, ਇਹਨਾਂ ਦਾ ਜੋੜ ਜੇ ਦੇਖਣਾ ਹੋਵੇ, ਦੇਖੋ, ਜੇ ਆਪਾਂ ਨੇ ਇੱਕ ਤੇ ਤਿੰਨ ਦਾ ਜੋੜ ਦੇਖਣਾ ਹੈ, ਕਿੰਨਾ ਆਊਗਾ? ਚਾਰ। ਜੇ ਆਪਾਂ ਨੇ ਇੱਕ ਜਮਾ ਤਿੰਨ ਜਮਾ ਪੰਜ ਦਾ ਦੇਖਣਾ ਹੈ, ਤਾਂ ਕਿੰਨਾ ਆਊਗਾ? ਨੌਂ। ਜੇ ਇੱਕ ਜਮਾ ਤਿੰਨ ਜਮਾ ਪੰਜ ਜਮਾ ਸੱਤ ਕਰਨਾ ਹੈ, ਤਾਂ ਕਿੰਨਾ ਆਊਗਾ? ਸੋਲਾਂ। ਤਾਂ ਸਾਨੂੰ ਕਿਵੇਂ ਪਤਾ ਲੱਗੂਗਾ? ਜਿੰਨੀਆਂ ਟਰਮਸ ਐ, ਉਹਦਾ ਸਕੁਅਰ ਕਰ ਦਿਓ। ਇੱਕ ਤੇ ਇੱਕ ਦੋ, ਦੋ ਦਾ ਸਕੁਅਰ ਚਾਰ, ਇੱਕ, ਦੋ, ਤਿੰਨ, ਤਿੰਨ ਦਾ ਸਕੁਅਰ ਨੌਂ, ਇੱਕ, ਦੋ, ਤਿੰਨ, ਚਾਰ, ਚਾਰ ਦਾ ਸਕੁਅਰ ਸੋਲਾਂ। ਪਰ ਇਹ ਕੰਟੀਨਿਊਟੀ ਚ ਹੋਣੀਆਂ ਚਾਹੀਦੀਆਂ। ਹੁਣ ਦੇਖੋ, ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ ਕਿੰਨੀਆਂ ਹੋ ਗਈਆਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਦਾ ਸਕੁਅਰ ਛੱਤੀ। ਤਾਂ ਇਹਨਾਂ ਦਾ ਜੇ ਆਪਾਂ ਜੋੜ ਕਰੀਏ ਨਾ, ਪੰਜ, ਤਿੰਨ, ਅੱਠ ਤੇ ਇੱਕ ਨੌਂ ਤੇ ਸੱਤ ਸੋਲਾਂ ਤੇ ਨੌਂ ਪੱਚੀ ਤੇ ਗਿਆਰਾਂ ਛੱਤੀ। ਬਣ ਗਿਆ ਨਾ ਸੌਖਾ ਤਰੀਕਾ? ਆਹੋ, ਕਰਦੇ ਰਹੋ ਇਸ ਤਰ੍ਹਾਂ ਹੀ। ਤੇ ਹੁਣ ਆਡ ਨੰਬਰਾਂ ਦਾ ਹੋ ਗਿਆ, ਈਵਨ ਦਾ ਕਰਾਂਗੇ।